ਪਹਿਲਾਂ ਤਾਂ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਸਲਾਹ ਦਿੰਦਾ ਵੀ ਜਿੰਨੇ ਬੰਦਿਆਂ ਦੇ 30 ਪਲੱਸ ਹੋ ਗਏ ਆ ਜਾਂ 28 ਦੇ ਨੇੜੇ ਤੇੜੇ, ਪਹਿਲਾਂ ਆਨੰਦ ਕਾਰਜ ਨਹੀਂ ਹੋਏ ਜਾਂ ਵਿਆਹ, ਉਹ ਵਿਆਹ ਕਰਾਓ। ਤੇ ਦੂਜੀ ਗੱਲ ਇਹ ਭਈ ਜਿਹੜੇ ਜਵਾਕ ਆ, ਹੁਣ ਆਪਾਂ ਸਾਰੇ ਜਾਣਦੇ ਆ ਵੀ ਰਿਸ਼ਤੇ ਹੁੰਦੇ ਆ। ਰਿਸ਼ਤਿਆਂ ਦੇ ਵਿੱਚ ਭੂਆ, ਭੂਆ ਦੇ ਕਰਕੇ ਫੁੱਫੜ ਹੋਣਾ, ਫਿਰ ਮਾਮਾ, ਚਾਚੇ, ਤਾਏ, ਮਾਸੀ। ਹੁਣ ਇੱਕ ਜੇ ਜਵਾਕ ਹੀ ਇੱਕ ਹੋਊਗਾ ਤੇ ਰਿਸ਼ਤੇ ਕਿੱਥੋਂ ਹੋਣੇ ਆ? ਤੋ ਰਿਸ਼ਤੇ ਜਿਹੜੇ ਆ, ਇਹਨਾਂ 'ਚ ਮਿਠਾਸ ਹੁੰਦੀ ਆ, ਮੁਸ਼ਕਲ ਪਾਵੇ ਰਿਸ਼ਤੇਦਾਰ ਸਹਾਰਾ ਵੀ ਹੁੰਦੇ ਆ, ਸਾਡਾ ਪੰਜਾਬ ਦਾ ਸੱਭਿਆਚਾਰ ਵੀ ਆ। ਤੋ ਇਹਨਾਂ ਮਾਮਲਿਆਂ ਨੂੰ ਧਿਆਨ 'ਚ ਰੱਖਦੇ ਆ, ਮੈਂ ਪਹਿਲਾਂ ਵੀ ਕਿਹਾ ਸੀ, ਤੋ ਚੰਗੀ ਗੱਲ ਆ ਵੀ ਆਪਾਂ ਬਹੁਤਾ ਇਸ ਸੋਚ ਤੇ ਨਾ ਜਾਈਏ ਵੀ ਇੱਕ ਹੀ ਜਵਾਕ ਕਰਨਾ। ਜਦੋਂ ਕਈ ਵਾਰੀ, ਰੱਬ ਨਾ ਕਰੇ, ਕਈ ਵਾਰੀ ਹੋ ਜਾਂਦਾ ਕੋਈ ਜਵਾਕ ਦੇ ਨਾਲ ਮਿਸ ਹੈਪਨਿੰਗ ਹੋ ਜੇ, ਤਾਂ ਉਹਦੇ ਤੋਂ ਬਾਅਦ ਪਰਿਵਾਰਾਂ ਦਾ, ਪਿੱਛੇ ਜੇ ਜਦੋਂ ਮੂਸੇਵਾਲਾ ਦੇ ਸਰਕਾਰ ਜਿਹੜੀ ਆ ਨਹੀਂ ਕੁਝ ਕਰ ਸਕੀ, ਉਹਦੀ ਸਿਕਿਉਰਿਟੀ ਦਾ ਪਰਪਜ਼ ਲੀਕ ਕੀਤਾ, ਉਹਦੇ ਤੋਂ ਬਾਅਦ ਉਹਦਾ ਟਾਰਗੇਟ ਕਿਲਿੰਗ ਹੋਈ, ਇੱਕੋ ਇੱਕ ਪੁੱਤ ਹੀ ਉਹ, ਬਾਅਦ ਚ ਮਾਪਿਆਂ ਨੂੰ ਕਿੰਨੀ ਮੁਸ਼ਕਲ ਝੱਲਣੀ ਪਈ। ਬਾਅਦ ਚਲੋ ਰੱਬ ਨੇ ਕਿਰਪਾ ਕੀਤੀ, ਉਹਨਾਂ ਦੇ ਜਵਾਕ ਹੋ ਗਿਆ, ਚੰਗੀ ਗੱਲ ਹੋਈ। ਤੋ ਇਹਨਾਂ ਗੱਲਾਂ ਕਰਕੇ ਦੇਖੋ ਸਾਰੇ ਮਹਿਸੂਸ ਕਰਦੇ, ਤੁਸੀਂ ਵੀ ਕਰੋਗੇ, ਬਜ਼ੁਰਗ ਵੀ ਕਰਦੇ ਆ, ਸਿਆਣੇ ਵੀ ਕਰਦੇ ਆ, ਵੀ ਆਪਾਂ ਨੂੰ ਇਸ ਪਾਸੇ ਸੋਚਣਾ ਚਾਹੀਦਾ। ਜਵਾਕ ਠੀਕ ਆ, ਤਿੰਨ ਤੋਂ ਚਾਰ ਹੋਣੇ ਚਾਹੀਦੇ ਆ। ਬਾਕੀ ਪਰਵਰਿਸ਼ ਕਰਨ ਵਾਲਾ ਜਿਹੜਾ ਵਾ, ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ, ਕਿਉਂਕਿ ਹਰ ਬੰਦੇ ਨੇ ਕਿਰਤ ਕਰਨੀ ਆ ਤੇ ਸਾਰੇ ਕਰਦੇ ਆ। ਕਿਰਤ ਕਰਕੇ ਬੰਦਾ ਜਿਹੜਾ ਆਪਣੇ ਆਪ ਨੂੰ ਫਿਰ ਮਜ਼ਬੂਤ ਕਰ ਲੈਂਦਾ, ਤੋ ਇਹ 'ਤੇ ਧਿਆਨ ਦੇਣਾ ਚਾਹੀਦਾ। ਚੰਗੀ ਗੱਲ ਆ ਜਿੰਨੇ ਜ਼ਿਆਦਾ ਤਿੰਨ ਚਾਰ ਜਾਂ ਹਰ ਇੱਕ ਨੇ ਆਪਣੀ ਥੋੜਾ ਪਰਿਵਾਰਕ ਪਿਛੋਕੜ ਵੇਖਣਾ ਜਾਂ ਫਾਈਨੈਂਸ਼ੀਅਲੀ ਵੇਖਣਾ, ਤੋ ਉਹਨੂੰ ਇਹ 'ਤੇ ਵਿਚਾਰ ਕਰਨੀ ਚਾਹੀਦੀ। ਇੱਕ ਤੱਕ ਹੀ ਨਹੀਂ ਰਹਿਣਾ ਚਾਹੀਦਾ। ਦੋ ਤੋਂ ਇੱਕ ਬੱਚੇ ਦਾ ਮਤਲਬ ਆ ਦੋਵਾਂ ਤੋਂ ਇੱਕ ਦੇਣਾ, ਅੱਧੇ ਘਟ ਜਾਣਾ। ਦੋ ਤੋਂ ਦੋ ਬਰਾਬਰ ਆ, ਜੇ ਤਿੰਨ ਹੋਣਗੇ ਫਿਰ ਥੋੜੀ ਜਿਹੀ ਗੱਲ ਆਪਣੀ ਅੱਗੇ ਚੱਲੂਗੀ। ਸਮੇਂ ਸਿਰ ਵਿਆਹ, ਆਨੰਦ ਕਾਰਜ ਤੇ ਸਮੇਂ ਸਿਰ ਜਵਾਕ ਜਿਹੜੇ ਆ ਸਾਰਿਆਂ ਦੇ ਹੋਣੇ ਚਾਹੀਦੇ। ਜਿਹੜਾ ਮੇਰੇ ਧਿਆਨ 'ਚ ਪੰਜਾਬ 'ਚ ਆਊਗਾ ਨਾ ਕੜੇ ਲੁਹਾਉਂਦੇ ਆ, ਤੇ ਮੈਂ ਖੁਦ ਉੱਥੇ ਜਾਊਂਗਾ, ਕੜੇ ਨਹੀਂ ਲਹਿਣ ਦੇਣੇ। ਜੇ ਇੱਥੇ ਮੇਰੇ ਧਿਆਨ 'ਚ ਆਲੇ ਦੁਆਲੇ ਵੀ ਕਿਤੇ ਆ ਜਾਊਗਾ, ਇਹ ਗਲਤ ਗੱਲ ਆ। ਔਰ ਜਿਹੜਾ ਸਰਕਾਰ, ਇੰਨਾ ਕੁ ਤੇ ਸਰਕਾਰ ਨੂੰ ਸਮਝ ਹੋਣੀ ਚਾਹੀਦੀ ਆ ਭਈ ਸਾਹਿਬਜ਼ਾਦਿਆਂ ਜਾਂ ਗੁਰੂ ਦੇ ਪਰਿਵਾਰ ਦੇ ਕੋਈ ਕਿਰਦਾਰ ਨਹੀਂ ਕੀਤੇ ਜਾ ਸਕਦੇ, ਨਾ ਵੈਸੇ ਨਾ ਐਨੀਮੇਸ਼ਨ ਹੁੰਦੇ ਆ ਤੇ ਨਾ ਦੂਜੇ ਹੁੰਦੇ ਆ। ਤੋ ਇਸ ਕਰਕੇ ਇਹਨਾਂ ਨੂੰ ਇੰਨੀ ਸਮਝ ਚਾਹੀਦੀ। ਮੈਂ ਫਿਰ ਕਹਿੰਦਾ ਵਾਰ-ਵਾਰ ਵੀ ਇਹਨਾਂ ਨੂੰ ਸਿਆਣੇ ਸਿੱਖਾਂ ਦੀ, ਜਸਵੰਤ ਸਿੰਘ ਜੱਸ ਵਰਗੇ ਬੈਠੇ ਸਾਡੇ, ਹੋਰ ਤੁਸੀਂ ਸਾਰੇ ਗੁਰਮੁਖ ਬੈਠੇ ਹੋ, ਤੇ ਤੁਹਾਡੇ ਕੋਲੋਂ ਸਲਾਹ ਲੈ ਲਿਆ ਕਰਨ। ਤੁਹਾਡੇ ਕੋਲ ਜਦੋਂ ਸਰਕਾਰ ਦੇ ਨੁਮਾਇੰਦੇ ਆਉਂਦੇ, ਤੁਸੀਂ ਸਲਾਹ ਦੇ ਦਿਆ ਕਰੋ ਤੇ ਮੇਰੇ ਹਿਸਾਬ ਨਾਲ ਇਹ ਗਲਤੀਆਂ ਨਾ ਕਰਨ। ਬਹੁਤ ਸਾਰੇ ਗੱਲਾਂ ਹੁੰਦੀਆਂ, ਅਹੁਦਿਆਂ ਦਾ ਸਤਿਕਾਰ ਹੁੰਦਾ, ਸੀਐਮ ਦਾ ਇੱਕ ਆਪਣਾ ਰੁਤਬਾ, ਪਰ ਐਜ਼ ਏ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਉਹ ਸਾਰੇ ਦੁਨੀਆ ਭਰ ਦੇ ਵਿੱਚ ਰਹਿਣ ਵਾਲੇ, ਇਕੱਲੇ ਸਿੱਖਾਂ ਦਾ ਹੀ ਨਹੀਂ, ਗੁਰੂ ਨਾਨਕ ਨਾਮ ਲੇਵਾ ਵੀ ਗੱਲ ਨੂੰ ਮੰਨਦੇ ਆ।
ਮੈਨੂੰ ਚੇਤੇ ਆ ਵੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਦੋਂ ਇੱਥੇ ਸੀ, ਉਸ ਵੇਲੇ ਦੇ ਸਿੰਘ ਸਾਹਿਬ ਨੇ ਇੱਕ ਉਹਨਾਂ ਨੂੰ ਆਖਿਆ ਵੀ ਤੁਸੀਂ ਹਥਿਆਰ ਲੈ ਕੇ ਦਰਬਾਰ ਸਾਹਿਬ ਦੇ ਅੰਦਰ ਨਹੀਂ ਜਾਣਾ। ਤੇ ਸੰਤ ਬਾਬਾ ਜਰਨੈਲ ਸਿੰਘ ਜੀ ਹਥਿਆਰ ਲੈ ਕੇ ਅੰਦਰ ਨਹੀਂ ਗਏ, ਉਹਨਾਂ ਨੇ ਬਾਹਰੋਂ ਹੀ ਨਮਸਕਾਰ ਕੀਤੀ। ਤਾਂ ਕਿਸੇ ਨੇ ਪੁੱਛਿਆ ਭਈ ਤੁਸੀਂ ਹੁਣ ਅੰਦਰ ਨਹੀਂ ਜਾਂਦੇ, ਤੁਸੀਂ ਬਾਹਰੋਂ ਹੀ ਨਮਸਕਾਰ ਕਰ ਰਹੇ ਆ। ਤੇ ਉਹ ਕਹਿੰਦੇ ਵੀ ਸਿੰਘ ਸਾਹਿਬ ਦਾ ਇੱਕ ਪਾਸੇ ਆਦੇਸ਼ ਆ ਵੀ ਹਥਿਆਰ ਲੈ ਕੇ ਜਾਣਾ ਨਹੀਂ, ਦੂਜੇ ਪਾਸੇ ਗੁਰੂ ਸਾਹਿਬ ਦਾ ਆਦੇਸ਼ ਆ ਕਿ ਆਪਾਂ ਹਮੇਸ਼ਾ ਸ਼ਸਤਰਧਾਰੀ ਰਹਿਣਾ ਵਾ, ਤੇ ਇਸ ਕਰਕੇ ਨਾ ਮੈਂ ਗੁਰੂ ਦਾ ਬਚਨ ਟਾਲ ਸਕਦਾ, ਨਾ ਮੈਂ ਸਿੰਘ ਸਾਹਿਬ ਦਾ ਟਾਲ ਸਕਦਾ। ਇਹ ਸਤਿਕਾਰ ਆ। ਤੇ ਉਹ ਗਏ ਹੀ ਨਹੀਂ। ਇਹਨਾਂ ਪਦਵੀਆਂ ਦੇ ਉੱਤੇ ਬੈਠੇ ਹੋਏ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਾਡੇ ਬੋਲ ਕਿਹੋ ਜਿਹੇ ਹੋਣ। ਅਸੀਂ ਬਹੁਤ ਸਤਿਕਾਰਯੋਗ ਰੁਤਬਿਆਂ ਦੇ ਉੱਤੇ ਬੈਠੇ ਹੋਏ ਹਾਂ ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ, ਉਹਨਾਂ ਦੇ ਆਗੂ ਹਾਂ। ਇਸ ਕਰਕੇ ਹਰ ਇੱਕ ਨੂੰ ਇਸ ਗੱਲ ਦਾ ਖਿਆਲ ਜਿਹੜਾ ਉਹ ਰੱਖਣਾ ਚਾਹੀਦਾ।